ਜੀ, ਹਾਂ।
ਤੇ 30-32 ਤਰ੍ਹਾਂ ਦੇ ਜੇਹੜੇ ਆ ਨਾ ਕਾਰਨ, ਉਹ ਖੇਤੀ ਨੂੰ ਕਈ ਵਾਰ ਮਾਰ ਦਿੰਦੇ ਆ, ਖੇਤੀ ਨੂੰ ਸੁਕਾ ਦਿੰਦੇ ਆ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ। ਗਿਆਨੀ ਜੀ, ਮਹਾਂਪੁਰਸ਼ੋ, ਵੀ ਖੇਤੀ ਬਾਰੇ ਕੋਈ ਚਾਨਣਾ ਪਾਓ।
ਖੇਤੀ ਬਾਰੇ ਜੀ?
ਹਾਂਜੀ, ਹਾਂਜੀ।
ਵੇਖੋ, ਆਪਾਂ ਅੱਜ ਆਏ ਵੀ ਖੇਤਾਂ ਵਿੱਚ ਫੇਰਾ ਮਾਰਨ ਵਾਸਤੇ ਆਂ। ਤੇ ਵੇਖੋ, ਜਿਵੇਂ ਆ ਹੁਣ ਖੇਤਾਂ ਦੇ ਵਿੱਚ ਜ਼ਿਮੀਂਦਾਰਾਂ ਨੇ ਝੋਨੇ ਦੀ ਫਸਲ ਬੀਜੀ ਆ। ਵਿਖਾਓ, ਸਾਰੇ ਪਾਸੇ ਵੇਖੋ ਕਿੰਨੀ ਹਰਿਆਲੀ ਆ, ਮੀਂਹ ਬੜੇ ਪੈ ਰਹੇ ਆ। ਐਂ ਸਾਰੇ ਪਾਸੇ ਹਰਿਆਲੀ ਜਿਹੜੀ ਉਹ ਛਾਈ ਹੋਈ ਐ। ਸੋ ਖੇਤਾਂ ਬਾਰੇ ਜਾਂ ਖੇਤੀ ਬਾਰੇ ਬਾਣੀ ਵਿੱਚ ਸਾਨੂੰ ਬਹੁਤ ਪਿਆਰੇ ਜਿਹੜੇ ਸ਼ਬਦ ਉਹ ਪ੍ਰਾਪਤ ਹੁੰਦੇ ਆ। ਖੇਤੀ ਜਿਹੜੀ ਐ ਨਾ, ਉਹ ਗਿਆਨੀ ਜੀ ਹਰੀ ਭਰੀ ਚੰਗੀ ਲੱਗਦੀ ਐ। ਹਾਂਜੀ। ਜ਼ਿਮੀਂਦਾਰ ਜਦੋਂ ਖੇਤਾਂ ਵਿੱਚ ਫੇਰਾ ਮਾਰਨ ਆਉਂਦਾ ਨਾ, ਜਦੋਂ ਉਹਦੇ ਖੇਤ ਐਂ ਹਰੇ ਭਰੇ ਲਹਿ ਲਹਿ ਕਰਦੇ ਆ ਨਾ, ਫਿਰ ਉਹਦਾ ਮਨ ਵੀ ਜਿਹੜਾ ਨਾ ਬੜਾ ਖੁਸ਼ ਹੁੰਦਾ। ਵੈਸੇ ਜਦੋਂ ਆਪਾਂ ਵਿਦਵਾਨਾਂ ਨੂੰ ਪੜ੍ਹਦੇ ਆਂ ਨਾ, ਤੇ ਜਿਹੜੀ ਖੇਤੀਬਾੜੀ ਆ ਨਾ, ਜਿਹੜੀ ਆਪਾਂ ਫਸਲ ਬੀਜਦੇ ਆਂ,
ਹਾਂਜੀ, ਹਾਂਜੀ।
ਤੇ 30-32 ਤਰ੍ਹਾਂ ਦੇ ਜਿਹੜੇ ਆ ਨਾ ਕਾਰਨ, ਉਹ ਖੇਤੀ ਨੂੰ ਕਈ ਵਾਰ ਮਾਰ ਦਿੰਦੇ ਆ, ਖੇਤੀ ਨੂੰ ਸੁਕਾ ਦਿੰਦੇ ਆ।
ਹਾਂਜੀ, ਹਾਂਜੀ।
ਪਰ ਮੁੱਖ ਰੂਪ ਦੇ ਵਿੱਚ ਜਿਹੜੀ ਖੇਤੀ ਆ ਨਾ, ਸਭ ਤੋਂ ਜਿਹੜੀ ਉਹਦੀ ਪਹਿਲੀ ਲੋੜ ਉਹ ਪਾਣੀ ਹੁੰਦਾ ਐ। ਪਾਣੀ ਤੋਂ ਬਿਨਾਂ ਜਿਹੜੀ ਖੇਤੀ ਆ ਨਾ, ਉਹ ਮਰ ਜਾਂਦੀ ਐ, ਸੁੱਕ ਜਾਂਦੀ ਐ। ਪਰ ਕਈ ਵਾਰ ਕੀ ਹੁੰਦਾ ਵੀ ਜ਼ਿਆਦਾ ਪਾਣੀ ਜੇ ਮਿਲ ਜੇ ਨਾ, ਤੇ ਤਾਂ ਵੀ ਖੇਤੀ ਮਰ ਜਾਂਦੀ ਆ, ਫਸਲ ਸੁੱਕ ਜਾਂਦੀ ਐ।
ਵਾਹ।
ਹੁਣ ਬਾਣੀ ਦੇ ਵਿੱਚ 15 ਭਗਤ ਸਾਹਿਬਾਨਾਂ ਦੀ ਬਾਣੀ ਐ ਤੇ ਉਹਨਾਂ ਦੇ ਵਿੱਚ ਭਗਤ ਬਾਬਾ ਫਰੀਦ ਸਾਹਿਬ ਜੀ ਦਾ ਇੱਕ ਸ਼ਲੋਕ ਮੇਰੇ ਜ਼ਿਹਨ ਵਿੱਚ ਆ ਗਿਆ। ਫਰੀਦ ਸਾਹਿਬ ਜੀ ਨੇ ਬੜਾ ਪਿਆਰੇ ਬਚਨਾਂ ਵਿੱਚ ਲਿਖਿਆ ਵੀ ਤੱਤੀ ਤੋਏ ਨਾ ਪੱਲਵੈ, ਜੇ ਜਲ ਟੁੱਭੀ ਦੇ, ਫਰੀਦਾ ਜਿਉ ਡੁਹਾਗਣ ਰੱਬ ਦੀ, ਝੂਰੇ ਦੀ ਚੂਰੇ।
ਚੂਰੇ।
ਜਿਵੇਂ ਫਸਲ ਕੋਈ ਬੀਜੀ ਐ, ਪਾਣੀ ਨਾ ਮਿਲੇ ਤੇ ਉਹਦਾ ਸੁੱਕ ਜਾਣਾ, ਉਹਦਾ ਕੁਮਲਾ ਜਾਣਾ ਸੁਭਾਵਿਕ ਐ। ਪਰ ਫਰੀਦ ਸਾਹਿਬ ਜੀ ਇੱਥੇ ਇਹ ਭਾਵ ਰੱਖ ਰਹੇ ਆ ਵੀ ਤੱਤੀ ਤੋਏ ਨਾ ਪੱਲਵੈ, ਜਿਹੜੀ ਖੇਤੀ ਪਾਣੀ ਨੇ ਸਾੜ ਦਿੱਤੀ ਐ, ਉਹ ਮੁੜ ਕੇ ਹਰੀ ਭਰੀ ਨਹੀਂ ਹੋ ਸਕਦੀ, ਫਿਰ ਭਾਵੇਂ ਉਹਨੂੰ ਪਾਣੀ ਵਿੱਚ ਡੁਬਾ ਕੇ ਕਿਉਂ ਨਾ ਰੱਖਿਆ ਜਾਵੇ, ਕਿਉਂਕਿ ਉਹਦੇ ਸੋਕੇ ਦਾ ਕਾਰਨ ਐ ਵੀ ਜ਼ਿਆਦਾ ਪਾਣੀ ਐ, ਪਾਣੀ ਕਰਕੇ ਉਹ ਖੇਤੀ ਸੁੱਕ ਗਈ, ਉਹ ਮਰ ਗਈ ਐ। ਤੇ ਫਿਰ ਉਹਨਾਂ ਨੇ ਜਿਹੜੀ ਵਿੱਚ ਅਧਿਆਤਮਕ ਗੱਲ ਕਹੀ ਐ, ਉਹ ਇਹ ਬਚਨ ਐ ਵੀ ਫਰੀਦਾ ਜਿਉਂ ਡੁਹਾਗਣ ਰੱਬ ਦੀ, ਝੂਰੇ ਦੀ ਚੂਰੇ। ਹੁਣ ਜਿਵੇਂ ਡੁਹਾਗਣ ਹੁੰਦੀ ਐ, ਛੁੱਟੜ ਹੁੰਦੀ ਐ, ਕੋਈ ਜੀਵ ਰੱਬ ਦੇ ਰਾਹ ਤੇ ਤੁਰਿਆ ਵੀ ਐ, ਉਹਨੇ ਦਰਵੇਸ਼ੀ ਵਾਲਾ ਬਾਣਾ ਪਾ ਵੀ ਲਿਆ ਐ, ਰੱਬ ਦੀ ਗੱਲ ਵੀ ਕਰਦਾ ਐ, ਰੱਬ ਦੇ ਰਾਹ ਤੇ ਤੁਰਿਆ ਵੀ ਐ, ਪਰ ਤਾਂ ਵੀ ਉਹਦੇ ਅੰਦਰ ਸੋਕਾ ਪਿਆ ਐ, ਤਾਂ ਵੀ ਜਿਹੜਾ ਉਹਦਾ ਮਨ ਗੁਨਾਹਾਂ ਦੇ ਨਾਲ ਭਰਿਆ ਹੋਇਆ ਨਾ, ਉਹਨੂੰ ਕਿੱਦਾਂ ਹਰਾ ਭਰਾ ਕਰਾਂਗੇ?
ਸਹੀ ਹੈ।
ਜਿਵੇਂ ਫਸਲ ਪਾਣੀ ਤੋਂ ਬਿਨਾਂ ਸੁੱਕੀ ਤੇ ਪਾਣੀ ਲਾ ਕੇ ਹਰੀ ਭਰੀ ਕਰ ਲਾਂਗੇ, ਪਰ ਪਾਣੀ ਵਿੱਚ ਰਹਿ ਕੇ ਸੁੱਕ ਗਈ, ਉਹਦਾ ਕੀ ਇਲਾਜ ਕਰਾਂਗੇ?
ਇਸ ਤਰ੍ਹਾਂ ਟੁੱਟਾ ਹੋਇਆ ਜੇ ਪਰਮਾਤਮਾ ਦੇ ਨਾਲ ਜੁੜੇ ਤੇ ਉਹ ਤੇ ਹਰਿਆ ਭਰਿਆ ਹੋ ਜਾਂਦਾ, ਪਰ ਪਰਮਾਤਮਾ ਦੇ ਰਾਹ ਤੇ ਤੁਰਿਆ, ਰੱਬ ਦੇ ਰਾਹ ਤੇ ਤੁਰਿਆ ਹੋਇਆ ਹੀ ਗੁਨਾਹ ਕਰੀ ਜਾਵੇ, ਫਿਰ ਉਹਦਾ ਭਲਾ ਕਿਵੇਂ ਹੋਵੇਗਾ? ਭਾਵ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।